ਤੁਸੀਂ ਵੇਖ ਰਹੇ ਹੋ ਪੰਜ pani news channel. ਅੱਜ ਅਸੀਂ ਪਹੁੰਚੇ ਹਾਂ ਪਿੰਡ ਬੋਦੀਵਾਲਾ ਤੇ ਬੋਦੀਵਾਲੇ ਦੇ ਵਿੱਚ ਇੱਕ ਨਰਸਰੀ ਅੱਜ ਅਸੀਂ ਵੇਖਣ ਆਏ ਹਾਂ, ਜਿਹਦਾ ਨਾਮ ਹੈ ਫ਼ਤਹਿ ਸਿੰਘ ਨਰਸਰੀ ਤੇ ਰਾਣੀਵਾਲਾ ਤੋਂ ਅਸਪਾਲ ਰੋਡ, ਪਿੰਡ ਬੋਦੀਵਾਲਾ, ਤੇ ਬਲਵਿੰਦਰ ਸਿੰਘ ਹਰਿਆਣੇ ਵਾਲੇ, ਉਹਨਾਂ ਨੇ ਨਰਸਰੀ ਬਣਾਈ ਹੈ। ਤੇ ਨਰਸਰੀ ਦੇ ਵਿੱਚ ਹਰ ਚੀਜ਼ ਦੀ ਇੱਥੇ ਪਨੀਰੀ ਮਿਲਦੀ ਹੈ, ਚਾਹੇ ਉਹ ਗੰਢਿਆਂ ਦੀ ਪਨੀਰੀ ਹੈ, ਚਾਹੇ ਉਹ ਇਧਰ ਪਾਸੇ ਵਤਾਊਆਂ ਹੈ, ਹੋਰ ਗੋਭੀ ਹੈ, ਹਰੇਕ ਚੀਜ਼, ਲਸਣ ਸਾਰਾ ਹਰੇਕ ਚੀਜ਼ ਇਹ ਲਾਈ ਬੈਠੇ ਆ। ਜੇ ਕਿਸੇ ਨੂੰ ਕਿਤੇ ਵੀ ਲੋੜ ਪਵੇ ਕਿਸੇ ਵੀ ਚੀਜ਼ ਦੀ, ਕਿਸੇ ਵੀ ਪਨੀਰੀ ਦੀ, ਤਾਂ ਇੱਥੋਂ ਆ ਕੇ ਉਹ ਲੈ ਸਕਦਾ ਹੈ। ਤੇ ਬਾਕੀ ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਆਂ। ਆਪਣੇ ਇਹਨਾਂ ਦਾ ਜਿਹੜਾ ਮਾਲਕ ਹੈ, ਬਲਵਿੰਦਰ ਸਿੰਘ ਦਾ ਲੜਕਾ, ਉਹਦੇ ਕਮਲ ਸਿੰਘ, ਇਹਦੇ ਨਾਲ ਆਪਾਂ ਗੱਲ ਕਰਦੇ ਹਾਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅੱਛਾ, ਇਹ ਜਿਹੜੀ ਤੁਸੀਂ ਪਨੀਰੀ ਕਿਹੜੇ ਕਿਹੜੇ ਕਿਸਮ ਦੀ ਤੁਸੀਂ ਲਾਈ ਹੈ?
ਆਪਣੇ ਕੋਲ ਸਪੈਸ਼ਲ ਜੀ ਅ, ਗੰਢਿਆਂ ਦਾ ਕਾਣੂ ਹੁੰਦਾ ਜੀ, ਦੂਜੇ ਨੰਬਰ ਤੇ ਅ, ਮਿਰਚਾਂ ਦੀ ਪਨੀਰੀ ਹੋ ਜਾਂਦੀ ਹੈ ਜੀ, ਬਤਾਊਆਂ ਦੀ, ਗੋਭੀ ਦੀ ਪਨੀਰੀ, ਸਾਰੀਆਂ ਹਾਈਬ੍ਰਿਡ ਸਬਜ਼ੀਆਂ ਦੀ ਪਨੀਰੀ ਮਿਲ ਜਾਂਦੀ ਹੈ ਆਪਣੇ ਕੋਲ।
ਅੱਛਾ, ਤੇ ਤੁਸੀਂ ਮਤਲਬ ਜਿਹੜੀ ਗੰਢਿਆਂ ਦੀ ਪਨੀਰੀ ਕਿੰਨੇ ਕਿਸਮ ਦੀ ਲਾਈ ਹੈ?
ਦੋ ਕਿਸਮ ਦੀ ਹੈ ਜੀ, ਇਹ ਦੋਵੇਂ ਹੀ ਨੈਸ਼ਨਲ ਯੂਨੀਵਰਸਿਟੀ ਵਾਲੇ ਸੀਡ ਹੈ ਜੀ।
ਕਿਹੜੀ ਕਿਹੜੀ ਕਿਸਮ ਹੈ?
ਇੱਕ ਤੇ ਲਾਲ ਪਿਆਜ਼ ਹੈ ਜੀ, ਦੂਜਾ ਫਿੱਕਾ ਗੁਲਾਬੀ ਪਿਆਜ਼ ਹੈ ਜੀ।
ਅੱਛਾ।
ਜਿਹਨੂੰ ਆਪਾਂ ਕਹਿ ਦਿੰਦੇ ਆ ਜੀ N H R D F ਦਾ ਜੀ।
ਅੱਛਾ।
ਏ ਡੀ ਆਰ ਤੇ ਅ, ਲਾਲ ਪਿਆਜ਼ ਦੂਸਰਾ ਹੁੰਦਾ ਜੀ।
ਅੱਛਾ, ਇਹ ਮਤਲਬ ਵੀ ਪਨੀਰੀ ਅਸੀਂ ਹੋਰ ਵੀ ਬੜੇ ਜਗ੍ਹਾ ਤੇ ਅਸੀਂ ਜਾਂਦੇ ਆ ਤੇ ਪਨੀਰੀਆਂ ਗੰਢੇਲ ਕੱਢ ਜਾਂਦੀਆਂ, ਤੇ ਤੁਹਾਡੀ ਪਨੀਰੀ ਇਹ ਗੰਢੇਲ ਨੂੰ ਤਾਂ ਨਹੀਂ ਕੱਢਦੀ?
ਹਾਂਜੀ। ਆਪਣੀ ਸੌ ਪਰਸੈਂਟ ਗਰੰਟੀ ਹੋਊਗੀ ਜੀ। ਪਿਛਲੇ ਸਾਲ ਆਪਾਂ ਤਜਰਬਾ ਕੀਤਾ ਵੀ ਆ ਜੀ ਆਪਦੇ ਖੇਤ ਚ ਲਾ ਕੇ, ਇੱਕ ਵੀ ਪਰਸੈਂਟ ਗੰਢੇਲ ਨਹੀਂ ਕੱਢੀ। ਸਾਈਜ਼ ਵੀ ਬਹੁਤ ਵਧੀਆ ਹੁੰਦਾ ਜੀ, ਕੋਈ ਸੌ ਪਰਸੈਂਟ ਗਰੰਟੀ ਆਪਣੀ ਗੰਢੇਲ ਦੀ।
ਚੰਗਾ ਮੋਟਾ ਗੰਢਾ ਹੁੰਦਾ ਹੈ।
ਬਹੁਤ ਵਧੀਆ ਸਾਈਜ਼ ਹੁੰਦਾ ਜੀ, ਪਕਾਵਾਂ ਪਿਆਜ਼ ਜਿਹਨੂੰ ਕਹਿ ਦਿੰਦੇ ਆ। ਇਹ ਸੱਤ ਅੱਠ ਮਹੀਨੇ ਤੱਕ ਸਟੋਰ ਹੋ ਜਾਂਦਾ ਜੀ।
ਅਸੀਂ ਗੱਲਾਂ ਸੁਣਦੇ ਆਂ ਪਿੰਡਾਂ ਦੇ ਵਿੱਚ, ਕਿਉਂਕਿ ਅਸੀਂ ਤਾਂ ਜਾਂਦੇ ਹੀ ਰਹਿੰਦੇ ਆ ਪਿੰਡਾਂ ਦੇ ਵਿੱਚ, ਅਸੀਂ ਗੱਲਾਂ ਹਰੇਕ ਸੱਥਾਂ ਦੇ ਵਿੱਚ ਸੁਣਦੇ ਆਂ ਕਿ ਬੋਦੀ ਵਾਲੇ ਦੇ ਅਹ, ਫ਼ਤਹਿ ਨਰਸਰੀ ਜਿਹੜੀ ਅਸੀਂ ਪਹਿਲਾਂ ਵੇਖੀ ਨਹੀਂ ਸੀ, ਅੱਜ ਵੇਖੀ ਹੈ। ਤੇ ਲੋਕ ਇਹ ਗੱਲਾਂ ਕਰਦੇ ਆ ਵੀ ਬੜੇ ਵਧੀਆ ਉੱਥੇ ਗੰਢਿਆਂ ਦਾ ਕਣ ਮਿਲਦਾ ਤੇ ਹੋਰ ਪਨੀਰੀਆਂ ਮਿਲਦੀਆਂ, ਤੇ ਅਸੀਂ ਸੋਚਿਆ ਵੀ ਆਪਾਂ ਵੀ ਜਾ ਕੇ ਉੱਥੇ ਵੇਖ ਕੇ ਆਈਏ ਵੀ ਵਾਕਈ ਇਹ ਗੱਲ ਸਹੀ ਹੈ ਵੀ ਪਨੀਰੀਆਂ ਹੋਰ ਵੀ ਬੜੀਆਂ ਵੇਖੀਆਂ, ਵੀ ਇਹ ਜਿਹੜੀ ਤੁਹਾਡੀ ਪਨੀਰੀ ਇੰਨੀ ਵਧੀਆ, ਲੋਕ ਸਲਾਹੁੰਦੇ ਆ, ਗੱਲਾਂ ਕਰਦੇ ਆ ਪਿੰਡਾਂ ਦੇ ਵਿੱਚ, ਸੱਥਾਂ 'ਚ ਗੱਲਾਂ ਹੁੰਦੀਆਂ ਵੀ ਉੱਥੋਂ ਪਨੀਰੀ ਲੈ ਕੇ ਆਉਣੀ ਹੈ। ਤੇ ਇਹ ਮਤਲਬ ਜਿਹੜਾ ਬੀਜ ਹੈ ਉਹ ਕਿੱਥੋਂ ਲਿਆਉਣਾ?
ਵੀ ਇਹ ਨੈਸ਼ਨਲ ਯੂਨੀਵਰਸਿਟੀ ਵਾਲੇ ਦਾ ਜੀ, ਇਹ ਆਪਾਂ ਲੁਧਿਆਣਾ ਯੂਨੀਵਰਸਿਟੀ ਤੋਂ ਵੀ ਲਿਆਈਦਾ ਜੀ, ਕੁਛ ਬਠਿੰਡਿਓਂ ਲੈ ਕੇ ਆਈ ਜਾ ਲਿਆਈਦਾ ਜੀ। ਮਲੇਰਕੋਟਲੇ ਵਾਲਿਆਂ ਦੀ ਦੁਕਾਨ ਹੈ ਜੀ, ਬਹੁਤ ਮਸ਼ਹੂਰ ਦੁਕਾਨ ਹੈ, ਤਰਤਾਲੀ ਨੰਬਰ ਦੁਕਾਨ ਹੈ, ਉਹਨਾਂ ਤੋਂ ਲੈ ਕੇ ਆਈਦਾ ਜੀ।
ਅੱਛਾ, ਵੀ ਮਤਲਬ ਇਹ ਜਿਹੜਾ ਬੀਜ ਲਿਆਉਂਦੇ ਆ ਇਹ ਲੁਧਿਆਣਿਓਂ ਲਿਆਉਂਦੇ ਆ ਤੇ ਬਠਿੰਡਿਓਂ ਵੀ ਲਿਆਉਂਦੇ ਆ ਯੂਨੀਵਰਸਿਟੀ ਦੇ ਵਿੱਚੋਂ। ਇਹ ਨਹੀਂ ਵੀ ਇੱਥੋਂ ਵੀ ਮਲੋਟੋ ਲੈ ਲਿਆ ਜਾਂ ਇੱਥੋਂ ਅਰਨੀ ਵਾਲੋਂ, ਉੱਥੋਂ ਪੰਨੀ ਵਾਲੋਂ ਲੈ ਲਿਆ ਤੇ ਬੀਜ ਮਾੜਾ ਮਾੜਾ ਨਿਕਲ ਗਿਆ ਤੇ ਕੱਲ ਨੂੰ ਕੋਈ ਗਾਰੰਟੀ ਨਾ ਹੋਵੇ। ਇਹ ਯੂਨੀਵਰਸਿਟੀ ਦਾ ਇੱਥੇ ਜਿਹੜਾ ਇਹ ਬੀਜ ਲੈ ਕੇ ਆਉਂਦੇ ਆ ਤੇ ਗਾਰੰਟੀ ਵੀ ਫੁੱਲ ਕਰਦੇ ਆ। ਕਿਸੇ ਕਿਸਮ ਦੇ ਵਿੱਚ ਨੁਕਸ ਪੈ ਜੇ ਤਾਂ ਇਹਨਾਂ ਦੀ ਗਾਰੰਟੀ ਜਿਹੜੀ ਪੂਰੀ ਫੁੱਲ ਹੈ, ਤੇ ਇਸ ਕਰਕੇ ਇੱਥੇ ਮਤਲਬ ਆਪਾਂ ਨੂੰ ਆਉਣਾ ਚਾਹੀਦਾ ਹੈ ਤੇ ਇਹਨਾਂ ਦੀ ਜਿਹੜੀ ਪਨੀਰੀ ਪਹਿਲਾਂ ਵੇਖੋ, ਫਿਰ ਇਹਨਾਂ ਨਾਲ ਸੰਪਰਕ ਕਰੋ, ਇਹਨਾਂ ਦਾ ਨੰਬਰ ਲੈ ਕੇ ਤੇ ਇੱਥੇ ਆ ਕੇ ਪਨੀਰੀ ਲੈ ਕੇ ਜਾਓ। ਅੱਛਾ, ਮੈਂ ਮੈਂ ਇੱਕ ਵਾਰੀ ਮਲੋਟੋ ਲੈ ਕੇ ਆਇਆ ਸੀ ਤੇ ਪਨੀਰੀ ਜਮਾਂ ਮਾੜੀ ਨਿਕਲ ਗਈ, ਤੇ ਹੁਣ ਮੈਨੂੰ ਵੀ ਦੱਸ ਪਈ ਆ ਵੀ ਇੱਥੇ ਪਨੀਰੀ ਬੜੀ ਚੰਗੀ ਫ਼ਤਹਿ ਨਰਸਰੀ 'ਚ, ਤੇ ਮੈਂ ਵੀ ਹੁਣ ਲੈ ਕੇ ਜਾਣੀ ਹੈ ਕੋਈ ਕਿੱਲੇ ਅੱਧੇ ਕਿੱਲੇ ਦੀ। ਅੱਛਾ, ਮੈਨੂੰ ਇਹ ਦੱਸੋ ਵੀ ਮਰਲੇ ਦੇ ਵਿੱਚ ਮਰਲਾ ਜਿਹੜਾ ਹੈ ਉਹ ਕੀ ਰੇਟ ਦਾ ਪੈਂਦਾ ਆਪਾਂ ਨੂੰ?
ਮਰਲਾ ਇੱਕ ਸੌ ਵੀਹ ਕੁ ਰੁਪਏ, ਸਵਾ ਸੌ ਦੇ ਨੇੜੇ ਤੇੜੇ ਇੱਕ ਮਰਲਾ ਲੱਗ ਜਾਂਦਾ ਜੀ।
ਨਹੀਂ, ਮਰਲਾ ਰੇਟ ਕੀ ਪੈਂਦਾ ਹੈ?
ਇਹ ਸਕੁਅਰ ਫੁੱਟ ਦੇ ਹਿਸਾਬ ਨਾਲ ਜੀ, ਵੀਹ ਰੁਪਏ ਸਕੁਅਰ ਫੁੱਟ ਹੈ ਜੀ।
ਅੱਛਾ,
ਜਿੰਨਾ ਕੋਈ ਲੈ ਲੇ, ਦਸ ਫੁੱਟ ਇਸ ਮੈਂ ਪੈ ਜਾਂਦਾ ਜੀ ਛੇ ਸੌ ਰੁਪਏ ਦਾ ਜੀ।
ਦਸ ਫੁੱਟ ਛੇ ਸੌ ਰੁਪਏ ਦਾ, ਤੇ ਉਹਦੇ ਨਾਲ ਕਿੰਨਾ ਕਿੰਨਾ ਜਗ੍ਹਾ ਲੱਗ ਜਾਂਦੀ ਹੈ?
ਤਿੰਨ ਇੱਕ ਦਸ ਫੁੱਟ ਨਾਲ ਚਾਰ ਤੋਂ ਪੰਜ ਮਰਲੇ ਲੱਗ ਜਾਂਦੇ ਜੀ।
ਅੱਛਾ, ਚਾਰ ਪੰਜ ਮਰਲੇ ਲੱਗ ਜਾਂਦੇ ਆ ਤੇ ਦਸ ਫੁੱਟ ਜਿਹੜਾ ਉਹ ਕਿੰਨ ਅੱਛਾ
ਤਿੰਨ ਫੁੱਟ ਦਾ ਚੌੜਾ ਬੈੱਡ ਹੁੰਦਾ ਜੀ, ਤੇ ਇੱਕ ਫੁੱਟ ਇੱਕ ਬੰਨੇ ਨੂੰ, ਤਿੰਨ ਫੁੱਟ ਇੱਕ ਬੰਨੇ ਨੂੰ ਨੇ ਸੱਠ ਰੁਪਏ ਦਾ, ਵੈਸੇ ਵੀਹ ਰੁਪਏ ਸਕੁਅਰ ਫੁੱਟ ਜੇ ਕਿਸੇ ਨੇ ਥੋੜਾ ਵੀ ਲੈਣਾ ਹੋਵੇ ਉਹ ਵੀ ਲੈ ਸਕਦਾ ਜੀ।
ਅੱਛਾ, ਵੀਹ ਰੁਪਏ ਸਕੁਅਰ ਫੁੱਟ ਤੇ ਦਸ ਫੁੱਟ ਦੋ ਸੌ ਰੁਪਏ ਦਾ,
ਹਾਂਜੀ। ਨਹੀਂ, ਦਸ ਫੁੱਟ ਛੇ ਸੌ ਰੁਪਏ ਦਾ ਬਣ ਗਿਆ ਜੀ, ਤਿੰਨ ਫੁੱਟ ਚੌੜਾ ਬੈੱਡ ਹੁੰਦਾ ਜੀ।
ਛੇ ਸੌ ਰੁਪਏ ਦਾ ਬਣ, ਤਿੰਨ ਫੁੱਟ ਚੌੜਾ ਬੈੱਡ ਹੁੰਦਾ।
ਹਾਂਜੀ ਹਾਂਜੀ।
ਛੇ ਸੌ ਰੁਪਇਆ ਲਾ ਕੇ ਤੁਸੀਂ ਤੇ ਇੱਥੋਂ ਜਿਹੜਾ ਦਸ ਫੁੱਟ ਤੇ ਤਿੰਨ ਫੁੱਟ ਦਾ ਇਹ ਬੈੱਡ ਹੁੰਦਾ ਹੈ ਤੇ ਇਹ ਤੁਸੀਂ ਲਿਜਾ ਸਕਦੇ ਹੋ, ਤੇ ਇਹਦੇ ਨਾਲ ਚਾਰ ਪੰਜ ਮਰਲੇ ਲੱਗ ਜਾਂਦੇ ਆ।
ਚਾਰ ਪੰਜ ਮਰਲੇ ਆਰਾਮ ਨਾਲ ਲੱਗ ਜਾਂਦੇ ਜੀ।
ਲਓ ਜੀ, ਚਾਰ ਪੰਜ ਮਰਲੇ ਸਿਰਫ ਛੇ ਸੌ ਰੁਪਏ ਨਾਲ। ਤੇ ਗੰਢਿਆਂ ਦਾ ਰੇਟ ਵੇਖ ਲਓ ਵੀ ਪੰਜਾਹ ਰੁਪਏ, ਚਾਲੀ ਪੰਜਾਹ ਰੁਪਏ ਤੋਂ ਘਟਦੇ ਨਹੀਂ, ਤੇ ਬੜੇ ਫਾਇਦੇ ਵਾਲੀ ਗੱਲ ਹੈ। ਤੇ ਬਾਕੀ ਆ ਪਨੀਰੀ ਆਹ ਵੇਖੋ ਵੀ ਕਿੱਡੀ ਸੋਹਣੀ ਪਨੀਰੀ ਹੈ, ਪੋਲੀ ਕਿੱਡੀ, ਹਾਂ ਪੂਰੀ ਮੋਟੀ ਹੈ ਪਨੀਰੀ।
ਬਹੁਤ ਵਧੀਆ ਪਨੀਰੀ ਹੈ ਜੀ, ਪੂਰੀ ਮੋਟੀ ਹੈ ਜੀ ਪਨੀਰੀ। ਵਧੀਆ।
ਆਹ ਵੇਖੋ ਕਿਹੋ ਜੀ ਪਨੀਰੀ, ਇਹੋ ਜੀ ਪਨੀਰੀ ਪਹਿਲਾਂ ਅਸੀਂ ਤਾਂ ਕਿਤੇ ਵੇਖੀ ਨਹੀਂ ਜਿਹੜੀ ਇਹੋ ਜਿਹੀ ਪਨੀਰੀ ਇੱਥੋਂ ਮਿਲਦੀ ਹੈ। ਅੱਛਾ, ਇਹ ਵੀ ਇੱਕ ਗੱਲ ਮੈਨੂੰ ਦੱਸੋ ਵੀ ਜਿਹੜੀ ਪਨੀਰੀ ਹੈ ਉਹ ਬੰਦੇ ਨੂੰ ਨਾਲ ਦਿਹਾੜੀਏ ਜਾਂ ਲੈ ਕੇ ਆਉਣਾ ਪੈਂਦਾ ਹੈ ਕਿ?
ਨਹੀਂ ਜੀ, ਅਸੀਂ ਆਪ ਹੀ ਆਪ ਇੱਥੋਂ ਪੱਟ ਕੇ ਦਿੰਦੇ ਹਾਂ ਜੀ, ਜਿੰਨੀ ਕਿਸੇ ਨੂੰ ਜ਼ਰੂਰਤ ਹੈ ਅਸੀਂ ਪੱਟ ਕੇ ਦੇਈਦੀ ਆਪ ਹੀ।
ਆਹ ਤਾਂ ਕਮਾਲ ਹੋ ਗਈ, ਪਨੀਰੀ ਪੱਟ ਕੇ ਵੀ ਆਪ ਦਿੰਦੇ ਆ ਤੇ ਲੱਦ ਕੇ ਵੀ ਆਪ ਦਿੰਦੇ ਆ।
ਹਾਂਜੀ ਹਾਂਜੀ।
ਲਓ ਜੀ, ਟਰਾਲੀ ਲੈ ਆਓ ਚਾਹੇ ਹੋਰ ਕੋਈ ਵਹੀਕਲ ਲੈ ਆਓ ਤੇ ਲਿਆ ਕੇ ਇੱਥੇ ਖੜਾ ਕਰ ਦਿਓ, ਆਪੇ ਪੱਟਣਗੇ, ਆਪੇ ਲੱਦਣਗੇ ਤੇ ਇਕੱਲੇ ਇੱਕ ਬੰਦੇ ਦੀ ਲੋੜ ਹੈ ਜਿਹਨੇ ਆਪਦਾ ਵਹੀਕਲ ਚਲਾਉਣਾ ਹੈ। ਕਿੰਨੀ ਮੌਜ ਹੈ, ਕਿੰਨਾ ਨਜ਼ਾਰਾ ਹੈ ਵੀ ਆਪ ਹੀ ਪੱਟ ਕੇ ਤੇ ਆਪ ਹੀ ਲੱਦ ਕੇ ਦਿੰਦੇ ਆ ਤੇ ਨਾਲੇ ਘੱਟ ਤੋਂ ਘੱਟ ਰੇਟ, ਰੇਟ ਵੀ ਇਹਨਾਂ ਦਾ ਬਹੁਤ ਸਸਤਾ ਹੈ, ਬਾਕੀਆਂ ਨਾਲੋਂ ਬਹੁਤ ਸਸਤਾ ਹੈ। ਆਉਣਾ ਕਿਹੜੇ ਪਾਸੇ ਆ? ਜੇ ਤਾਂ ਤੁਸੀਂ ਰਾਣੀ ਵਾਲੇ ਆਉਣਾ ਹੈ ਤੇ ਪੰਨੀ ਵਾਲੇ ਤੋਂ ਰਾਣੀ ਵਾਲਾ ਤੇ ਰਾਣੀ ਵਾਲੇ ਤੋਂ ਸਪਾਲਾ ਰੋਡ ਪੈ ਜਾਣਾ ਹੈ ਤੇ ਪਹਿਲੀ ਨਰਸਰੀ ਫ਼ਤਹਿ ਨਰਸਰੀ। ਤੇ ਜੇ ਤੁਸੀਂ ਇੱਧਰ ਬੋਦੀ ਵਾਲੇ ਵਾਲੇ ਪਾਸੇ ਆਉਣਾ ਹੈ ਤੇ ਫਿਰ ਤੁਸੀਂ ਸਪਾ ਰਾਣੀ ਵਾਲੇ ਰੋਡ ਪੈ ਜਾਣਾ ਹੈ ਤੇ ਫ਼ਤਹਿ ਨਰਸਰੀ ਸਾਹਮਣੇ ਬੋਰਡ ਲੱਗਿਆ ਵੱਡਾ, ਉੱਥੇ ਆਇਓ। ਕਿ ਨਰਸਰੀਆਂ ਹੋਰ ਵੀ ਬਹੁਤ ਜ਼ਿਆਦੇ ਆ, ਆਪਾਂ ਕਿਸੇ ਨੂੰ ਇੱਥੇ ਕੋਈ ਨਿੰਦਾ ਤਾਂ ਕਰਦੇ ਨਹੀਂ, ਪਰ ਇਹਨਾਂ ਦੀ ਜਿਹੜੀ ਆਪਾਂ ਅੱਖੀ ਵੇਖੀ ਹੈ ਨਰਸਰੀ, ਬਹੁਤ ਹੀ ਚੰਗਾ ਇਹ ਜਿਹੜੀ ਗੰਢੇ ਜਾਂ ਹੋਰ ਇਹ ਪਨੀਰੀਆਂ ਰੱਖਦੇ ਆ। ਤੇ ਹੋਰ ਕਿ ਹੋਰ ਤੁਸੀਂ ਵਿਖਾਓ ਜੀ ਸਾਨੂੰ ਪਨੀਰੀ, ਪਰਲੇ ਪਾਸੇ ਵੀ ਪਨੀਰੀ ਗੰਢਿਆਂ ਦੀ ਹੈ।
ਹਾਂਜੀ ਹਾਂਜੀ।
ਤੇ ਹੋਰ ਕਿਹੜੀਆਂ ਕਿਹੜੀਆਂ ਪਨੀਰੀਆਂ ਤੁਸੀਂ ਲਾਉਣੇ ਉਹ ਵਿਖਾਓ ਸਾਨੂੰ।
ਹੋਰ ਪਨੀਰੀਆਂ ਵੀ ਵਿਖਾ ਦਿੰਦੇ ਜੀ, ਆਜੋ।
ਵਿਖਾਓ ਜੀ। ਅੱਛਾ, ਹੁਣ ਦੱਸੋ ਜੀ ਇਹ ਕਾਹਦੀਆਂ ਕਾਹਦੀਆਂ ਪਨੀਰੀਆਂ?
ਆਪਣੇ ਕੋਲ ਸਾਰੀਆਂ ਹੀ ਹਾਈਬ੍ਰਿਡ ਪਨੀਰੀਆਂ ਮਿਲ ਜਾਣਗੀਆਂ, ਜਿਵੇਂ ਗੋਭੀ, ਫੁੱਲ ਗੋਭੀ, ਬੰਦ ਗੋਭੀ, ਮਿਰਚਾਂ ਦੀ ਪਨੀਰੀ, ਬਤਾਊਆਂ ਦੀ ਪਨੀਰੀ ਆਉਣ ਵਾਲੀਆਂ ਗਰਮੀਆਂ ਦੇ ਵਿੱਚ ਜਿਹੜੀ ਲੱਗੂਗੀ, ਤੇ ਸਾਰੀਆਂ ਹੀ ਸਬਜ਼ੀਆਂ ਪਨੀਰੀਆਂ ਹਾਈਬ੍ਰਿਡ ਹੋਣਗੀਆਂ ਜੀ।
ਅੱਛਾ, ਤੇ ਮਿਰਚ ਜਿਹੜੀ ਇਹ ਕਿੰਨੇ ਕਿਸਮ ਦੀ ਹੈ ਤੁਹਾਡੇ ਕੋਲੇ?
ਮਿਰਚ ਆਪਣੇ ਕੋਲ ਤਿੰਨ ਚਾਰ ਕਿਸਮ ਦੀ ਆ ਜੀ। ਵੀ ਇੱਕ ਵੀ ਐਨ ਆਰ ਦੀ ਸਹਿਵਾ ਜਿਹੜੀ ਟੌਪ ਟੌਪ ਤੇ ਚੱਲ ਰਹੀ ਅੱਜ ਕੱਲ੍ਹ, ਇੱਕ ਕ੍ਰਾਂਤੀ ਆ ਗਈ ਜੀ, ਸੀ ਐਚ ਸਤਾਈ ਆ ਗਈ, ਸ਼ਿਮਲਾ ਮਿਰਚ ਆ ਗਈ ਜੀ, ਸਜੰਟਾ ਦੀ ਵੀ ਮਿਲ ਜੂਗੀ, ਹੋਰ ਵੀ ਓਂਕਾਰ ਸੀਡ ਦੀ ਵੀ ਮਿਲ ਜੂਗੀ, ਵਧੀਆ ਹਾਈਬ੍ਰਿਡ ਸੀਡ ਹੈ ਜੀ ਉਹ ਵੀ।
ਅੱਛਾ ਅੱਛਾ ਅੱਛਾ, ਮਤਲਬ ਵੀ ਜਿਹੜਾ ਤੁਹਾਡੇ ਕੋਲੇ ਇੱਥੇ ਆ ਗਿਆ ਇੱਕ ਵਾਰੀ ਫਿਰ ਖਾਲੀ ਨਹੀਂ ਤੁਸੀਂ ਮੁੜਨ ਦਿੰਦੇ, ਹਰੇਕ ਕਿਸਮ ਰੱਖੀ ਹੈ ਤੇ ਹਰੇਕ ਹੀ ਪਨੀਰੀ ਰੱਖੀ ਹੈ।
ਹਾਂਜੀ ਹਾਂਜੀ ਹਾਂਜੀ, ਹਰੇਕ ਹੀ ਪਨੀਰੀ ਹੈ ਜੀ।
ਮਤਲਬ ਜਦੋਂ ਇੱਥੇ ਤੁਸੀਂ ਆ ਜਾਓਗੇ, ਜਿਹੜੀ ਵੀ ਤੁਸੀਂ ਪਨੀਰੀ ਆਖੋਗੇ ਉਹੀ ਇੱਥੇ ਤੁਹਾਨੂੰ ਪਨੀਰੀ ਮਿਲੂਗੀ, ਇਹ ਖਾਲੀ ਨਹੀਂ ਤੁਹਾਨੂੰ ਮੁੜਨ ਦਿੰਦੇ। ਤੁਸੀਂ ਇਹ ਮਿਰਚਾਂ ਦੀ ਮੰਗ ਲਓ, ਤੇ ਬਤਾਊਆਂ ਦੀ ਮੰਗ ਲਓ, ਗੋਭੀ ਦੀ ਮੰਗ ਲਓ, ਜਿਹੜੀ ਕੋਈ ਪਨੀਰੀ ਤੁਸੀਂ ਮੰਗੋਗੇ ਸਾਰੀਆਂ ਇਹਨਾਂ ਕੋਲੇ ਉਪਲਬਧ ਹੈ। ਤੇ ਇਹਨਾਂ ਕੋਲੇ ਆਉਣਾ ਕਿਵੇਂ ਹੈ? ਇਹਨਾਂ ਪਹਿਲਾਂ ਆਪਾਂ ਨੰਬਰ ਇਹਨਾਂ ਦਾ ਦੇ ਦਿੰਦੇ ਆ ਵੀ ਨੰਬਰ ਤੇ ਸੰਪਰਕ ਕਰਕੇ ਫੇਰ ਤੁਸੀਂ ਆਇਓ। ਹਾਂਜੀ, ਨੰਬਰ ਦੱਸਿਓ ਜੀ ਆਪਣਾ।
ਮੇਰਾ ਨੰਬਰ ਹੈ ਜੀ ਚੁਰਾਨਵੇਂ ਸੱਤ ਅਠਾਸੀ ਜ਼ੀਰੋ ਇਕਾਨਵੇਂ ਵੀਹ।
ਅੱਛਾ, ਤੁਸੀਂ ਇੱਥੇ ਖੇਤ 'ਚ ਹੀ ਢਾਣੀ ਹੈ ਤੇ ਇੱਥੇ ਹੀ ਮਿਲਦੇ ਆ।
ਹਾਂਜੀ, ਖੇਤ 'ਚ ਹੀ ਢਾਣੀ ਆਪਣੀ, ਆਪਾਂ ਖੇਤ 'ਚ ਹੀ ਇੱਥੇ ਹੀ ਮਿਲਦੇ ਹਾਂ, ਚੌਵੀ ਘੰਟੇ ਆਪਾਂ ਇੱਥੇ ਹੀ ਹੁੰਦੇ।
ਅੱਛਾ, ਵੀ ਚੌਵੀ ਘੰਟੇ ਵੀ ਤੁਸੀਂ ਨਹੀਂ ਤਾਂ ਤੁਹਾਡਾ ਕੋਈ ਹੋਰ ਭੈਣ ਭਾਈ ਕੋਈ ਹੋਰ ਬੰਦਾ ਇੱਥੇ ਹੋਣਾ,
ਹਾਂਜੀ, ਢਾਣੀ ਆਪਣੀ ਖੇਤ ਦੇ ਵਿੱਚ ਹੀ ਆ ਤੇ ਘਰੇ ਹੀ ਇੱਥੇ ਆਪਾਂ ਹੁੰਦੇ ਹਾਂ, ਆਪਣੇ ਚੌਵੀ ਘੰਟੇ ਇੱਥੇ ਹੀ ਰਹਿੰਦੇ ਹਾਂ।
ਤੇ ਲੇਬਰ ਵੀ ਇੱਥੇ ਹੀ ਹੁੰਦੀ ਹੈ।
ਲੇਬਰ ਵੀ ਹੁੰਦੀ ਹੈ ਜੀ ਇੱਥੇ।
ਫੇਰ ਤਾਂ ਮੌਜ ਆ ਵੀ ਲੇਬਰ ਵੀ ਇੱਥੇ ਹੀ ਹੈ। ਤੇ ਅੱਛਾ, ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਈ ਵੀ ਪਨੀਰੀਆਂ ਹੋਰ ਬਹੁਤ ਅਸੀਂ ਵੇਖ ਲਈਆਂ ਤੇ ਬੜੇ ਥਾਈਂ ਅਸੀਂ ਜਾਇਆ ਏ, ਵੀ ਤੁਹਾਡੀ ਜਿਹੜੀ ਆ ਪਨੀਰੀ ਵੇਖ ਕੇ ਮਨ ਖੁਸ਼ ਹੁੰਦਾ ਹੈ ਵੀ ਇੰਨੀ ਵਧੀਆ ਤੁਸੀਂ ਪਨੀਰੀ, ਵੀ ਇਹਨੂੰ ਪਾਉਣੇ ਤੁਸੀਂ ਕੀ ਆ ਥੱਲੇ ਇਹਦੇ ਕੋਈ ਖਾਦ ਖੁਦ ਕਿਹੜੀ ਪਾਉਣੀ ਆ, ਇਹਦੇ ਬਾਰੇ ਵੀ ਸਾਨੂੰ ਮਾੜਾ ਜਿਹਾ ਦੱਸ ਦਿਓ।
ਨਹੀਂ, ਖਾਦ ਨਹੀਂ ਇਹਨੂੰ ਪਾਈ ਜੀ ਅਜੇ ਤੱਕ ਆਪਾਂ, ਨਾ ਆਪਦੇ ਘਰ ਦੀ ਜਿਹੜੀ ਸਬਜ਼ੀ ਬੀਜੀ ਉਹਨੂੰ ਖਾਦ ਪਾਈ, ਨਾ ਇਹਨਾਂ ਪਨੀਰੀਆਂ ਨੂੰ ਖਾਦ ਪਾਈ ਆ।
ਅੱਛਾ
ਵੈਸੇ ਤਿਆਰ ਬਿਨਾਂ ਰੇਹ ਸਪਰੇਅ ਤੋਂ ਹੀ ਕਰੀਦੀ ਹੈ ਜੀ।
ਫਿਰ ਇਹ ਇੰਨੀ ਵਧੀਆ ਪਨੀਰ ਤੁਸੀਂ ਕਿਵੇਂ ਪੈਦਾ ਕਰ ਲੈਂਦੇ ਹੋ?
ਬਸ ਮਿਹਨਤ ਨਾਲ ਲਾਉਣੀ ਪੈਂਦੀ ਹੈ ਜੀ।
ਅੱਛਾ।
ਕੱਲਾ ਕੱਲਾ ਦਾਣਾ ਕਰਕੇ ਲਾ- ਬੀਜ ਕੱਲਾ ਕੱਲਾ ਸੀਡ ਲਾਉਣਾ ਪੈਂਦਾ ਜੀ।
ਅੱਛਾ।
ਹਾਂਜੀ।
ਕੋਈ ਹੋਰ ਖਾਦ ਖੁਦ ਕੋਈ ਨਹੀਂ ਪਾਉਂਦੇ?
ਕੋਈ ਖਾਦ ਨਹੀਂ ਪਾਈ ਦੀ।
ਤੇ ਆ ਸਵਾਹ ਮਤਲਬ ਹੈ ਜਿਹੜੀ ਇਹ ਪਾਈ ਹੈ?
ਇਹ ਸ਼ੈਲਰ ਵਾਲੀ ਸਵਾਹ ਜੀ, ਜਿਹੜੀ ਸ਼ੈਲਰ ਤੋਂ ਸਵਾਹ ਹੁੰਦੀ ਹੈ, ਇਹ ਉੱਪਰ ਪਾਉਣੀ ਪੈਂਦੀ ਢੱਕਣ ਵਾਸਤੇ ਤਾਂ ਕਿ ਵੀ ਛੇਤੀ ਉੱਗ ਉੱਗ ਸਕੇ।
ਅੱਛਾ।
ਹਾਂਜੀ।
ਤੇ ਹੁਣ ਮਤਲਬ ਪਨੀਰੀ ਤੁਹਾਡੀ ਤਿਆਰ ਆ ਵੀ ਕਿਸੇ ਨੇ ਲੈ ਕੇ ਜਾਣੀ ਹੋਵੇ ਤਾਂ?
ਹਾਂਜੀ ਹਾਂਜੀ, ਤਿਆਰ ਮਿਲੂਗੀ ਜਿਹੜੀ ਵੀ ਕਿਸੇ ਨੂੰ ਚਾਹੀਦੀ। ਹੁਣ ਮੰਨ ਕੇ ਚੱਲੋ ਜਿਹੜੀ ਚੱਲ ਰਹੀਆਂ ਪਨੀਰੀਆਂ ਤਿਆਰ ਮਿਲਣਗੀਆਂ।
ਸਾਰੀ ਪਨੀਰੀ ਇੱਥੋਂ ਤਿਆਰ ਮਿਲੂਗੀ?
ਹਾਂਜੀ। ਹਾਂਜੀ ਹਾਂਜੀ।
ਵੀ ਤੁਸੀਂ ਜਦੋਂ ਮਰਜ਼ੀ ਆ ਕੇ ਇੱਥੋਂ ਪਨੀਰੀ ਲਿਜਾ ਸਕਦੇ ਹੋ। ਤੇ ਇਹਨਾਂ ਦੀ ਜਿਹੜੀ ਢਾਣੀ ਆਪਾਂ ਤੁਹਾਨੂੰ ਦੱਸ ਹੀ ਦਿੱਤੀ ਤੇ ਨੰਬਰ ਇਹਨਾਂ ਨੇ ਬੋਲ ਹੀ ਦਿੱਤਾ। ਹੁਣ ਆਹ ਕਿਸਾਨ ਇੱਥੇ ਜਿਹੜੇ ਪਨੀਰੀ ਲੈਣ ਆਏ ਆ, ਗੰਢਿਆਂ ਦੀ ਪਨੀਰੀ ਲੈਣ ਆਏ ਆ, ਇਹਨਾਂ ਨਾਲ ਵੀ ਆਪਾਂ ਗੱਲਬਾਤ ਕਰਾਂਗੇ। ਹਾਂਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤਾਂ ਆਪਣਾ ਪਿੰਡ ਦੱਸੋ ਜੀ।
ਮੇਰਾ ਪਿੰਡ ਹੈ ਜੀ ਬੁਰਜ ਸਿੱਧਵਾਂ ਪਿੰਡ ਹੈ ਜੀ, ਮਲੋਟ ਦੇ ਨਾਲ ਹੀ।
ਹਾਂ, ਬੁਰਜ ਸਿੱਧਵਾਂ ਪਿੰਡ ਆ ਤੇ ਮਲੋਟ ਦੇ ਨਾਲ ਆ, ਤੇ ਮਲੋਟੋਂ ਚੱਲ ਕੇ ਤੁਸੀਂ ਇੱਥੇ ਪਨੀਰੀ ਲੈਣ ਆਏ ਹੋ, ਤੇ ਇੱਥੇ ਕੀ ਖਾਸੀਅਤ ਹੈ ਇਸ ਪਨੀਰੀ ਦੇ ਵਿੱਚ?
ਇਹ ਪਨੀਰੀ ਅਸੀਂ ਦੇਖਿਆ ਜੀ, ਪਿਛਲੇ ਸਾਲ ਅਸੀਂ ਕੁਝ ਮਲੋਟ ਤੋਂ ਲੈ ਕੇ ਪਨੀਰੀ ਲਾਈ ਸੀ।
ਹਾਂ।
ਤੇ ਉਹ ਜਿਹੜੀ ਪਨੀਰੀ ਅਸੀਂ ਲਈ ਸੀ, ਉਹਨਾਂ ਦੇ ਵਿੱਚ ਨਾ ਗੰਡੇਲ ਜਿਹੜੀ ਬਹੁਤ ਜ਼ਿਆਦਾ ਨਿਕਲੀ ਸੀ।
ਹਾਂ।
ਤੇ ਕੁਝ ਅਸੀਂ ਇੱਥੋਂ ਲੈ ਕੇ ਗਏ ਸੀ ਇਹਨਾਂ ਦੇ ਕੋਲੋਂ ਬਾਅਦ ਵਿੱਚ, ਪਰ ਅਸੀਂ ਉਹ ਪਨੀਰੀ ਜਿਹੜੀ ਇਹਨਾਂ ਦੀ ਪਨੀਰੀ ਲੇਟ ਲਾਈ ਸੀਗੀ।
ਹਾਂ ਹਾਂ। ਅੱਛਾ।
ਤੇ ਉਹਦੇ ਵਿੱਚ ਜਿਹੜੀ ਨਾ ਗੰਡੇਲ ਨਹੀਂ ਹੋਈ ਬਿਲਕੁਲ।
ਅੱਛਾ।
ਪਰ ਪਿਆਜ਼ ਜਿਹੜਾ ਬਹੁਤ ਵਧੀਆ, ਮੋਟਾ ਚੰਗਾ ਪਿਆਜ਼ ਸਾਨੂੰ ਮਿਲਿਆ ਜੀ ਉਹਦੇ ਚੋਂ।
ਅੱਛਾ, ਮੋਟਾ ਚੰਗਾ। ਅੱਛਾ।
ਤਾਂ ਹੀ ਇਸ ਕਰਕੇ ਫਿਰ ਦੁਬਾਰਾ ਇੱਥੋਂ ਲੈਣ ਵਾਸਤੇ ਆਏ ਪਨੀਰੀ।
ਲਓ ਜੀ, ਗਵਾਹੀ ਦਿੰਦੇ ਆ ਕਿਸਾਨ, ਗਵਾਹੀ ਦਿੰਦੇ ਆ ਵੀ ਇਹਨਾਂ ਦੀ ਪਨੀਰੀ ਜਿਹੜੀ ਬਹੁਤ ਚੰਗੀ ਹੈ, ਵੀ ਮਲੋਟੋਂ ਲਿਆਂਦੀ ਉਹ ਤਾਂ ਪਨੀਰੀ ਐਡੀ ਚੰਗੀ ਨਹੀਂ ਸੀ, ਤੇ ਜਿਹੜਾ ਇਹਨਾਂ ਤੋਂ ਪਨੀਰੀ ਲੈ ਕੇ ਗਏ ਪਿਛਲੇ ਸਾਲ ਤੇ ਦੁਬਾਰਾ ਫੇਰ ਇੱਥੇ ਆਏ ਖੜੇ ਆ, ਤੇ ਕਹਿੰਦੇ ਵੀ ਚੰਗਾ ਮੋਟਾ ਪਿਆਜ਼ ਹੁੰਦਾ ਹੈ ਤੇ ਕੋਈ ਇਹ ਗੰਢੇਲ ਨਹੀਂ ਕੱਢਦਾ। ਇਸ ਕਰਕੇ ਸਾਡੀ ਤਾਂ ਇਹ ਬੇਨਤੀ ਹੈ ਵੀ ਜੋ ਵੀ ਸਾਡੀ ਵੀਡੀਓ ਸੁਣਦਾ ਹੈ ਉਹ ਇਹਨਾਂ ਕੋਲੇ ਆਓ, ਆ ਕੇ ਤੇ ਇੱਥੇ ਆ ਕੇ ਤੁਸੀਂ ਪਨੀਰੀ ਲੈ ਕੇ ਜਾਓ। ਸਾਡੇ ਤੇ ਨਾ ਵਿਸ਼ਵਾਸ ਕਰੋਗੇ, ਆ ਜਿਹੜੇ ਕਿਸਾਨ ਖੜੇ ਆ ਬੁਰਜ ਸਿੱਧਵਾਂ ਤੋਂ ਇੰਨੀ ਵਾਰ ਚੱਲ ਕੇ ਆ ਗਏ, ਇਹਨਾਂ ਤੇ ਵਿਸ਼ਵਾਸ ਕਰੋ ਤੇ ਤੁਸੀਂ ਪਨੀਰੀ ਇੱਥੋਂ ਹਰ ਹਾਲਤ ਦੇ ਵਿੱਚ ਨਾਲੇ ਸਸਤੀ, ਨਾਲੇ ਵਧੀਆ, ਨਾਲੇ ਗਾਰੰਟੀ ਪੂਰੀ ਇਹ ਲੈ ਕੇ ਜਾਓ ਜੀ। ਇਹ ਜਿਹੜੀ ਪਨੀਰੀ ਲਗਾ ਰਹੇ ਆ, ਇਹਦੇ ਬਾਰੇ ਵੀ ਆਪਾਂ ਨੂੰ ਪੁ- ਇਹਨਾਂ ਨੂੰ ਪੁੱਛਦੇ ਆ ਵੀ ਇਹ ਜਿਹੜੀ ਪਨੀਰੀ ਲ- ਇਹ ਲਾ ਰਹੇ ਆ ਬੰਦੇ, ਇਹ ਕਿੰਨੀ ਕਿੰਨੀ ਵਿੱਥ ਤੇ ਲਾਉਣੀ ਚਾਹੀਦੀ ਹੈ?
ਇਹ ਘੱਟ ਤੋਂ ਘੱਟ ਪੰਜ ਇੰਚ ਤੋਂ ਪੰਜ ਇੰਚ ਤੋਂ ਗੰਢੇ ਤੋਂ ਗੰਢਾ ਹੋਣਾ ਚਾਹੀਦਾ ਜੀ।
ਅੱਛਾ।
ਫਰਕ ਲਾਈਨ ਤੋਂ ਲਾਈਨ ਵੀ ਪੰਜ ਇੰਚ ਹੋਵੇ ਤੇ ਪਿਆਜ਼ ਤੋਂ ਪਿਆਜ਼ ਦਾ ਫਰਕ ਵੀ ਪੰਜ ਇੰਚ ਹੋਵੇ।
ਸਾਰਾ ਮਤਲਬ ਸਕੁਅਰ ਪੰਜ ਇੰਚ ਸਕੁਅਰ ਇੰਚ ਤੇ ਹੋਣਾ ਚਾਹੀਦਾ ਹੈ।
ਹਾਂਜੀ, ਪੰਜ ਸਕੁਅਰ ਇੰਚ ਤੇ ਹੋਣਾ ਚਾਹੀਦਾ ਜੀ। ਹਾਂਜੀ, ਪੰਜ ਤੋਂ ਛੇ ਹੋ ਜੇ, ਘੱਟ ਨਾ ਹੋਵੇ ਜੀ।
ਵੀ ਵੀ ਜੇ ਘੱਟ ਰੱਖ ਲਾਂਗੇ ਫੇਰ?
ਫਿਰ ਫਿਰ ਉਹਦਾ ਸਾਈਜ਼ ਘੱਟ ਬਣਦਾ ਜੀ, ਫਿਰ ਉਹਨੂੰ ਪੂਰੀ ਤਾਕਤ ਨਹੀਂ ਮਿਲਦੀ, ਗੰਢਾ ਮੋਟਾ ਨਹੀਂ ਹੁੰਦਾ ਜੀ।
ਗੰਡਾ ਪੂਰਾ ਮੋਟਾ ਨਹੀਂ ਹੁੰਦਾ। ਅੱਛਾ, ਮਤਲਬ ਪੰਜ ਇੰਚ ਇਸ ਤਰ੍ਹਾਂ ਤੇ ਪੰਜ ਇੰਚ ਇਸ ਤਰ੍ਹਾਂ।
ਹਾਂਜੀ। ਪੰਜ, ਹਾਂਜੀ, ਦੋਨੋਂ ਸਾਈਡ ਪੰਜ ਪੰਜ ਇੰਚ।
ਹਾਂ, ਇਸ ਇਸ ਤਰ੍ਹਾਂ ਲਾਉਣਾ ਚਾਹੀਦਾ।
ਹਾਂਜੀ।
ਤੇ ਇਹ ਬੋਦੀ ਵਾਲਾ ਇਹਨਾਂ ਦਾ ਪਿੰਡ ਹੈ ਤੇ ਢਾਣੀ ਹੈ, ਤੇ ਰਾਣੀ ਵਾਲੇ ਤੋਂ ਜਿਹੜੀ ਪਹਿਲੀ ਢਾਣੀ ਹੈ, ਉੱਥੇ ਤੁਸੀਂ ਆ ਕੇ ਤੇ ਇਹਨਾਂ ਤੋਂ ਪਨੀਰੀ ਲਿਜਾ ਸਕਦੇ ਹੋ। ਕਮਲ ਤੇ ਇਹਦਾ ਨਾਂ ਛੋਟਾ ਭੋਲਾ ਵੀ ਹੈ, ਇਹਦੇ ਨਾਲ ਸੰਪਰਕ ਕਰੋ। ਇਹਨੇ ਫੋਨ ਨੰਬਰ ਵੀ ਆਪਣਾ ਦਿੱਤਾ। ਤੇ ਮੈਂ ਬਲਕਰਨ ਸਿੰਘ ਪੰਨੀਵਾਲਾ ਤੇ ਮੇਰੇ ਨਾਲ ਕੈਮਰਾਮੈਨ ਗੁਰਿੰਦਰ ਧੂੜੀਆ।
ਹਾਂਜੀ।
ਆਪਣੇ ਕੋਲੋਂ ਫਰਵਰੀ ਦੀ ਸਟਾਰਟਿੰਗ ਤੇ ਹਾਈਬ੍ਰਿਡ ਸੀਡ ਤੋਂ ਤਿਆਰ ਵੱਲਾਂ ਵੀ ਮਿਲ ਜਾਣਗੀਆਂ, ਜਿਵੇਂ ਕੱਦੂ, ਘਿਓ ਤੋਰੀਆਂ, ਕਰੇਲੇ, ਹਰ ਇੱਕ ਤਰ੍ਹਾਂ ਦੀ ਵੱਲ ਜਿਹੜੀ ਆਪਣੇ ਤੋਂ ਮਿਲ ਜੂਗੀ ਫਰਵਰੀ ਦੀ ਸਟਾਰਟਿੰਗ ਤੋਂ ਹੀ।